ਫਤਿਹ। ਸਾਧ ਸੰਗਤ ਜੀ, ਇਹ ਪੁਰਾਤਨ ਘਰ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, ਸੁਲਤਾਨ ਪੁਰ ਲੋਧੀ, ਕਪੂਰਥਲਾ। ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਆਓ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਦਿਉੜੀ ਹੈ, ਦਿਉੜੀ ਤੋਂ ਅੰਦਰ ਵੜਦੇ ਹੀ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ, ਬਹੁਤ ਸੋਹਣੀ ਪੁਰਾਤਨ ਇਮਾਰਤ ਹੈਗੀ। ਆਓ ਅੰਦਰ ਚੱਲਦੇ ਹਾਂ ਆਪਾਂ। ਅੰਦਰ ਵੜਦੇ ਹੀ ਸਾਈਡ ਤੇ ਦਰਬਾਰ ਸਾਹਿਬ।
ਲਾਗੇ ਭਾਉ ਨਾਨਕ ਫਾਗਣ ਕਾ ਗਿਆ ਕਹਿਨੇ ਅੰਦਰ ਖਸਮ ਕੋ ਉਜਲਾ ਖਸਮੇ ਮਾਹਿ ਸਮਾਉ ਮਹੱਲਾ ਤੀਜਾ। ਲੋਕਾ ਵੇ ਸੁਹਰੀ ਸੋਹਾ ਵੇ ਕਰੀ ਵੇਸੀ ਸੋ ਨ ਪਾਈਏ।
ਦਰਬਾਰ ਸਾਹਿਬ ਦੇ ਨਾਲ ਹੀ ਉਹ ਪਵਿੱਤਰ ਖੂਹ ਜਿੱਥੇ ਬੇਬੇ ਨਾਨਕੀ ਜੀ ਨੇ ਜਲ ਭਰਿਆ ਕਰਦੇ ਸੀ ਤੇ ਪੂਰਾ ਇਤਿਹਾਸ ਵੀ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਪਵਿੱਤਰ ਖੂਹ ਦੇ ਦਰਸ਼ਨ ਕਰੋ। ਨਾਲ ਹੀ ਉੱਪਰ ਪੌੜੀਆਂ ਚੜ੍ਹ ਕੇ ਅਜਾਇਬ ਘਰ ਬਣਿਆ ਹੋਇਆ ਬਹੁਤ ਸੋਹਣਾ, ਜਿੱਥੇ ਤੁਸੀਂ ਸਿੱਖ ਇਤਿਹਾਸ ਦੇ ਰਿਲੇਟਡ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਲਿਖਿਆ ਹੋਇਆ, ਸਭ ਪੂਰੀਆਂ ਉਹਨਾਂ ਦੇ ਪਿਕਚਰ ਵਗੈਰਾ ਲੱਗੀਆਂ ਹੋਈਆਂ ਸਾਰੀਆਂ। ਜਿਵੇਂ ਦੇਖੋ, ਹਸਨ ਅਬਦਾਲ ਦੀ ਧਰਤੀ ਤੇ ਬਾਬਾ ਨਾਨਕ ਜੀ ਨੇ ਪਹਾੜ ਨੂੰ ਰੋਕਿਆ ਸੀ, ਜਿੱਥੇ ਪਾਕਿਸਤਾਨ ਦੇ ਵਿੱਚ ਰਹਿ ਗਿਆ ਆਪਣਾ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਹੈ, ਅਜਾਇਬ ਘਰ ਵੀ ਬਹੁਤ ਸੋਹਣਾ ਬਣਿਆ ਹੋਇਆ, ਸੁਲਤਾਨ ਪੁਰ ਲੋਧੀ ਦੇ ਵਿੱਚ ਸਥਿਤ ਹੈ ਇਹ। ਕਦੇ ਆਓ ਤਾਂ ਦਰਸ਼ਨ ਜ਼ਰੂਰ ਕਰਕੇ ਜਾਓ।
ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ, ਬਹੁਤ ਵਧੀਆ ਇਮਾਰਤ ਬਣੀ ਹੋਈ ਹੈ। ਪੂਰੇ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ, ਪੂਰੀ ਡਿਟੇਲ ਦੇ ਵਿੱਚ ਸਾਰਾ ਕੁਝ ਸਮਝਾਇਆ ਗਿਆ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜ਼ਰੂਰ ਲੈ ਕੇ ਆਓ। ਤੇ ਬਾਹਰ ਨਿਕਲਦੇ ਹੀ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਇੱਥੋਂ ਬਾਬਾ ਜੀ ਤੋਂ।